ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਹੈ ਤੇ ਕੱਲ ਇੱਕ ਜਨਵਰੀ ਦੋ ਹਜ਼ਾਰ ਛੱਬੀ ਹੋਵੇਗਾ। ਨਵਾਂ ਸਾਲ ਆ ਰਿਹਾ ਹੈ। ਇਹਦੇ ਸਬੰਧ ਵਿੱਚ ਮੇਰੇ ਮਨ ਵਿੱਚ ਇਹ ਇੱਛਾ ਜਾਗੀ, ਮੈਂ ਆਪ ਸਾਰਿਆਂ ਨੂੰ ਵਧਾਈ ਦੇ ਦਿਆਂ। ਬੜੀਆਂ ਵਧਾਈਆਂ ਦੇ ਮੈਸੇਜ, ਸੁਨੇਹੇ ਆਪ ਜੀ ਨੂੰ ਮਿਲਨੇ ਹਨ ਤੇ ਮੇਰੇ ਵੱਲੋਂ ਵੀ ਆਪ ਜੀ ਨੂੰ ਦੋ ਹਜ਼ਾਰ ਛੱਬੀ ਦੀਆਂ, ਆ ਰਹੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਮੇਰੇ ਵੱਲੋਂ, ਸਾਰੇ ਜਥੇ ਵੱਲੋਂ, ਸਾਰੀ ਜਥੇਬੰਦੀ ਵੱਲੋਂ, ਸਾਰੀ ਸੰਗਤ ਵੱਲੋਂ, parmeshardwar ਸਾਹਿਬ ਦੀ ਸਾਰੀ ਸੰਗਤ ਵੱਲੋਂ। ਇਹ ਵੀ ਮੈਂ ਨਾਲ ਆਪ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਜ਼ਿੰਦਗੀ ਵਿੱਚ ਬੜਾ ਕੁਝ ਨਵਾਂ ਵਾਪਰਦਾ ਹੈ, ਨਵਾਂ ਦਿਨ ਆਉਂਦਾ ਹੈ, ਹਰ ਦਿਨ ਨਵਾਂ ਹੈ ਆਪਣੇ ਆਪ ਵਿੱਚ, ਹਰ ਇੱਕ ਘੰਟਾ ਨਵਾਂ ਹੈ, ਹਰ ਇੱਕ ਸੈਕਿੰਡ ਨਵਾਂ ਹੈ ਤੇ ਜ਼ਿੰਦਗੀ ਵਿੱਚ ਨਵੀਆਂ-ਨਵੀਆਂ ਚੁਣੌਤੀਆਂ ਆਉਂਦੀਆਂ ਹਨ, ਨਵੀਆਂ-ਨਵੀਆਂ ਮੁਸ਼ਕਲਾਂ ਵੀ ਆਉਂਦੀਆਂ ਹਨ, ਬਹੁਤ ਸਾਰੀਆਂ ਪ੍ਰੋਬਲਮਸ ਹਨ ਜ਼ਿੰਦਗੀ ਵਿੱਚ। ਉੱਥੇ ਫਿਰ ਸਾਡੀ ਕਾਮਨ ਸੈਂਸ, ਸਾਡੇ ਗੁਰੂ ਸਾਹਿਬ ਜੀ ਤੋਂ ਦਿੱਤੀ ਹੋਈ, ਲਈ ਹੋਈ ਅਕਲ, ਉਹਨਾਂ ਦੀ ਦਿੱਤੀ ਹੋਈ ਸਮਝ ਨਾਲ ਅਸੀਂ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਹੱਲ ਕਰਨਾ ਹੁੰਦਾ ਹੈ, ਫੇਸ ਕਰਨਾ ਹੁੰਦਾ ਹੈ ਤੇ ਅੱਗੇ ਵਧਣਾ ਹੁੰਦਾ ਹੈ। ਵਧਾਈ ਉਹਨਾਂ ਦੀ ਜ਼ਿੰਦਗੀ 'ਚ ਸਦਾ ਹੀ ਹੈ ਜਿਹੜੇ ਵਧਦੇ ਰਹਿੰਦੇ ਹਨ, ਅੱਗੇ ਨੂੰ ਵਧਦੇ ਰਹਿੰਦੇ ਹਨ, ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਅੱਗੇ ਹੋ ਕੇ ਫੇਸ ਕਰਦੇ ਹਨ। ਤੇ ਮੈਂ ਆਪਣੇ ਇਸ ਸਾਢੇ ਬਿਆਲੀ ਸਾਲ ਦੀ ਉਮਰ ਵਿੱਚ ਔਰ ਸਤਾਈ ਸਾਲ ਦੇ ਪ੍ਰਚਾਰ ਦੇ ਖੇਤਰ ਵਿੱਚ ਰਹਿ ਕੇ ਬਹੁਤ ਕੁਝ ਜ਼ਿੰਦਗੀ ਤੋਂ ਸਿੱਖਿਆ, ਸਮਝਿਆ। ਜਿਹੜੀ ਸਿਆਣੇ ਗੱਲ ਕਰਦੇ ਐ ਕਿ ਬਦਾਮ ਖਾ ਕੇ ਅਕਲ ਨਹੀਂ ਆਉਂਦੀ, ਅਕਲ ਧੱਕੇ ਖਾ ਕੇ ਆਉਂਦੀ ਹੈ, ਮੁਸ਼ਕਲਾਂ ਵਿੱਚੋਂ ਲੰਘਦਿਆਂ ਹੋਇਆਂ। ਤੇ ਮੈਂ ਇਹ ਬੇਨਤੀ ਕਰਦਾ ਹਾਂ ਕਿ ਮਨ ਸਥਿਰ ਰੱਖਣਾ ਸਿੱਖਣਾ ਹੈ, ਮਨ ਕਾਇਮ ਰੱਖਣਾ ਸਿੱਖਣਾ ਹੈ। ਵੱਡੀਆਂ ਵੱਡੀਆਂ ਮੁਸ਼ਕਲਾਂ ਵੀ ਆਉਂਦੀਆਂ ਔਰ ਉਹਦੇ ਹੱਲ ਵੀ ਹੋ ਜਾਂਦੇ ਆ। ਸਦਾ ਖੁਸ਼ ਰਹਿਣਾ ਸਿੱਖਣਾ ਹੈ।
ਜਿਸ ਚੀਜ਼ ਤੇ ਤੁਹਾਡਾ ਧਿਆਨ ਰਹੇਗਾ ਉਹ ਚੀਜ਼ ਸਿੱਖੋਗੇ। ਅਸਲ ਵਿੱਚ ਜੋ ਤੁਸੀਂ ਪਾਇਆ ਹੈ ਉਹੀ ਤੁਸੀਂ ਚਾਹਿਆ ਹੈ। ਜੀਭ ਤੋਂ ਕਹਿ ਰਹੇ ਹੋ ਕਿ ਮੈਂ ਚਾਹੁੰਦਾ ਮੇਰਾ ਮਨ ਸ਼ਾਂਤ ਹੋ ਜਾਏ, ਮੈਂ ਤਰੱਕੀ ਕਰਾਂ, ਪਰ ਅਸੀਂ ਉਹਦੇ ਵਾਸਤੇ ਕਰਦੇ ਕੁਛ ਨਹੀਂ। ਅੰਦਰੋਂ ਅਸੀਂ ਪੁੱਠੇ ਸਿੱਧੇ ਕੰਮਾਂ ਵਿੱਚ ਪਏ ਹੋਏ ਹਾਂ। ਅੰਦਰੋਂ ਕੁਝ ਹੋਰ ਚਾਹੁੰਦੇ ਹਾਂ, ਜ਼ਬਾਨ ਤੋਂ ਕੁਝ ਹੋਰ ਕਹਿੰਦੇ ਹਾਂ ਵੀ ਆਹ ਡਿਮਾਂਡ ਹੈ, ਆਹ ਡਿਮਾਂਡ ਹੈ, ਆਹ ਇੱਛਾ ਹੈ, ਪਰ ਮਨ ਜਿਹੜਾ ਹੈ ਉਹ ਕੋਈ ਹੋਰ ਇੱਛਾ ਕਰਦਾ ਹੈ ਤੇ ਕੰਮ ਵੀ ਅਸੀਂ ਹੋਰ ਇੱਛਾ ਪੂਰੀਆਂ ਕਰਨ ਲਈ ਕਰਦੇ ਹਾਂ। ਜੋ ਚਾਹਿਆ ਸੋ ਪਾਇਆ। ਜਿੱਥੇ ਵੀ ਅੱਜ ਹੋ ਇਹੋ ਹੀ ਚਾਹਿਆ ਸੀ। ਜੇ ਅੰਦਰੋਂ ਕੁਝ ਚਾਹੁੰਦੇ ਤੇ ਜ਼ਰੂਰ ਪਾ ਲੈਂਦੇ। ਜੋ ਚਾਹਿਆ ਸੋ ਪਾਇਆ, ਮਨ ਨੇ ਜੋ ਚਾਹਿਆ। ਤੇ ਜਦੋਂ ਅੰਦਰੋਂ ਇਹ ਸੋਚਾਂਗੇ ਨਾ ਵੀ ਮੈਂ ਗੁਰਬਾਣੀ ਨਾਲ ਜੁੜਨਾ ਹੀ ਜੁੜਨਾ ਤੇ ਪਾ ਲਓਗੇ। ਮੈਂ ਗੁਰੂ ਸਾਹਿਬ ਦੇ ਪ੍ਰੇਮ ਵਿੱਚ ਭਿੱਜ ਕੇ ਰਹਿਣਾ, ਪਾ ਲਓਗੇ। ਇੱਕ ਹੈ ਸਿਰਫ ਤੁਸੀਂ ਜ਼ਬਾਨ ਤੋਂ ਡਿਮਾਂਡ ਕਰਦੇ ਹੋ। ਇੱਕ ਨਾਰਮਲੀ ਗੱਲ ਹੈ, ਆਪਾਂ ਵੇਖਦੇ ਹੁੰਨੇ ਆ ਲੋਕ ਮਿਲਦੇ ਐ, ਨਾਮ ਦੀ ਦਾਤ ਮਿਲ ਜੇ ਜੀ, ਗੁਰੂ ਨਾਲ ਜੁੜ ਜਾਈਏ ਜੀ, ਸਿਰਫ ਲਫ਼ਜ਼ ਬੋਲ ਦਿੰਦੇ ਐ, ਉਹਦੇ ਵਾਸਤੇ ਕਰਦੇ ਕੁਛ ਨਹੀਂ। ਤੁਹਾਡੇ ਕਰਨ ਤੋਂ ਪਤਾ ਲੱਗ ਜਾਂਦਾ ਹੈ ਕਿ ਤੁਹਾਡਾ ਕਿੰਨਾ ਕੁ ਉਤਸ਼ਾਹ ਹੈ, ਕਿੰਨਾ ਕੁ ਟਾਈਮ ਤੁਸੀਂ ਕਿਸ ਰਿਸ਼ਤੇ ਨੂੰ ਦਿੰਦੇ ਹੋ। ਇੱਥੋਂ ਪਤਾ ਲੱਗ ਜਾਂਦਾ ਤੁਹਾਡਾ ਪਿਆਰ ਕਿੰਨਾ ਕੁ ਹੈ। ਜਿਸ ਰਿਸ਼ਤੇ ਨੂੰ ਤੁਸੀਂ ਬਹੁਤ ਜ਼ਿਆਦਾ ਟਾਈਮ ਦੇ ਰਹੇ ਹੋ, ਇਹਦਾ ਮਤਲਬ ਤੁਸੀਂ ਉਹ ਰਿਸ਼ਤਾ ਪਾਲਣਾ ਚਾਹੁੰਦੇ ਹੋ, ਉਹ ਰਿਸ਼ਤਾ ਬਣਾ ਕੇ ਰੱਖਣਾ ਚਾਹੁੰਦੇ ਹੋ। ਇਸੇ ਤਰ੍ਹਾਂ ਜੇ ਅਸੀਂ ਗੁਰੂ ਸਾਹਿਬ ਦੇ ਪ੍ਰੇਮ ਨੂੰ ਟਾਈਮ ਦੇ ਰਹੇ ਹਾਂ ਤੇ ਇਹਦਾ ਮਤਲਬ ਅਸੀਂ ਪ੍ਰੇਮ ਚਾਹੁੰਦੇ ਹਾਂ। ਪਰ ਜੇ ਅਸੀਂ ਟਾਈਮ ਹੀ ਨਹੀਂ ਦਿੰਦੇ ਤੇ ਇਹਦਾ ਮਤਲਬ ਅਸੀਂ ਉਹ ਰਿਸ਼ਤਾ ਪਾਲਣਾ ਨਹੀਂ ਚਾਹੁੰਦੇ, ਜ਼ਬਾਨੀ ਗੱਲਾਂ ਕਰਦੇ ਹਾਂ। ਗੁਰੂ ਸਾਹਿਬ ਦਾ ਪ੍ਰੇਮ ਬਣ ਜਾਏ, ਸਾਡੇ ਅੰਦਰ ਗੁਰੂ ਮਨ ਸ਼ਾਂਤ ਰਵੇ। ਮੈਂ ਬਹੁਤ ਵਾਰ ਦੀਵਾਨਾਂ 'ਚ ਗੱਲ ਕੀਤੀ ਹੈ ਕਿ ਪ੍ਰੇਮ ਬੰਦੇ ਨੂੰ ਬਹੁਤ ਸ਼ਾਂਤ ਤੇ ਸੁਖੀ ਰੱਖਦਾ। ਦੋ ਮਾਰਗ ਹਨ, ਗਿਆਨ ਮਾਰਗ ਤੇ ਪ੍ਰੇਮ ਮਾਰਗ। ਗਿਆਨ ਦੇ ਨਾਲ ਲੌਜਿਕ ਸਮਝ ਕੇ ਆਪਣੇ ਆਪ ਨੂੰ ਬਦਲੋ ਤੇ ਜਾਂ ਕਿਸੇ ਦੇ ਪ੍ਰੇਮ ਦੇ ਵਿੱਚ ਆਪਣੇ ਆਪ ਨੂੰ ਬਦਲੋ। ਬਦਲਣਾ ਬਹੁਤ ਜ਼ਰੂਰੀ ਹੈ। ਜਿਵੇਂ ਹੁਣ ਇੱਕ ਬੰਦਾ ਕਵੇ ਕਿ ਮੈਂ ਸਫਾਈ ਰੱਖਣੀ ਹੈ, ਮੈਂ ਨਹਾਉਣਾ ਧੋਣਾ ਹੈ, ਮੈਂ ਸਾਫ਼ ਸੁਥਰਾ ਰਹਿਣਾ ਹੈ, ਮੈਂ ਸੋਹਣਾ ਆਪਣੇ ਆਪ ਨੂੰ ਬਣ ਕੇ ਰਹਿਣਾ ਹੈ, ਇਹ ਹੋ ਗਿਆ ਗਿਆਨ ਮਾਰਗ। ਇਹ ਜ਼ਰੂਰੀ ਹੈ, ਮੈਲ ਨਾਲ ਆਹ ਹੁੰਦਾ ਹੈ, ਬੈਕਟੀਰੀਆ ਹੁੰਦਾ ਹੈ, ਆਹ ਪ੍ਰੋਬਲਮ ਹੁੰਦੀ, ਆਹ ਪ੍ਰੋਬਲਮ ਹੁੰਦੀ, ਇਹ ਗਿਆਨ ਮਾਰਗ ਹੋ ਗਿਆ। ਇੱਕ ਹੋ ਗਿਆ ਮੈਂ ਕਿਸੇ ਲਈ ਸੋਹਣਾ ਲੱਗਣਾ ਮੈਂ ਉਹਨੂੰ ਤੇ ਮੈਂ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣਾ, ਬਸ ਇਹ ਪ੍ਰੇਮ ਮਾਰਗ ਹੁੰਦਾ। ਸੋ ਪ੍ਰੇਮ ਮਾਰਗ ਵਿੱਚ ਸਬਰੋ ਤੇ ਚਾਹੇ ਗਿਆਨ ਮਾਰਗ ਵਿੱਚ ਸਬਰ ਜਾਓ, ਆਪਣੇ ਆਪ ਨੂੰ ਅਸੀਂ ਸਵਾਰਨਾ, ਇਹਦੇ ਤੇ ਟਾਈਮ ਦੇਣਾ, ਬੜੀ ਬਰੀਕੀ ਨਾਲ ਚੈੱਕ ਕਰਨਾ ਹੈ, ਮੈਂ ਕਿਸੇ ਨਾਲ ਜੈਲਸ ਤਾਂ ਨਹੀਂ ਕਰ ਰਿਹਾ, ਮੈਂ ਕਿਸੇ ਨਾਲ ਕੰਪੈਰੀਜ਼ਨ ਮੁਕਾਬਲਾ ਤਾਂ ਨਹੀਂ ਕਰ ਰਿਹਾ, ਮੇਰਾ ਮਨ ਸ਼ਾਂਤ ਹੈ, ਸ਼ੁਕਰਾਨੇ ਵਿੱਚ ਹਾਂ, ਭਲਾ ਮੰਗਦਾ ਸਾਰਿਆਂ ਦਾ, ਭਾਣੇ 'ਚ ਰਹਿੰਦਾ ਮੈਂ, ਜੋ ਤੁਧ ਭਾਵੈ ਸਾਈ ਭਲੀ ਕਾਰ ਦਾ ਕਨਸੈਪਟ ਮੇਰੇ ਸਮਝ 'ਚ ਆ ਗਿਆ, ਜਿੱਥੇ ਰੱਖਿਆ ਮਾਲਕਾ ਮੈਂ ਉੱਥੇ ਰਹਿਣਾ। ਪ੍ਰੇਮੀ ਤੇ ਜਿੱਥੇ ਵੀ ਵਾਹਿਗੁਰੂ ਰੱਖਦਾ ਉੱਥੇ ਖੁਸ਼ ਰਹਿੰਦਾ। ਗੁਰੂ ਸਾਹਿਬ ਨੇ ਜਿੱਥੇ ਰੱਖਿਆ ਅਸੀਂ ਖੁਸ਼ ਹਾਂ। ਪ੍ਰੇਮ ਵਾਲਾ ਕਹਿੰਦਾ ਤੇ ਮੇਰਾ ਘਾਟਾ ਪੈ ਗਿਆ ਨਾ, ਇਹਦੇ 'ਚ ਵੀ ਭਲਾ ਹੀ ਹੋਣਾ, ਤੂੰ ਮੈਨੂੰ ਕੋਈ ਸਿੱਖਿਆ ਦੇਣੀ ਹੋਣੀ ਹੈ ਤਾਂ ਘਾਟਾ ਪੈ ਗਿਆ। ਕੋਈ ਵੀ ਜ਼ਿੰਦਗੀ 'ਚ ਮੁਸ਼ਕਲ ਆ ਗਈ ਤੂੰ ਮੈਨੂੰ ਸਿਖਾਣਾ ਹੋਏਗਾ। ਪ੍ਰੇਮੀ ਤੇ ਹਮੇਸ਼ਾ ਹੀ ਭਾਣੇ 'ਚ ਜਿਉਂਦਾ ਹੈ। ਤੇਰਾ ਹੀ ਕੀ ਹੈ, ਬਸ ਤੇਰਾ ਕੀ ਆ ਮਿੱਠਾ ਲੱਗਦਾ, ਜੇ ਤੇਰਾ ਕੀ ਹੈ ਤੇ ਮਿੱਠਾ ਲੱਗਦਾ ਬਸ। ਇਹ ਪ੍ਰੇਮੀ ਦਾ ਮਨ ਕਹਿੰਦਾ। ਤੇ ਪ੍ਰੇਮੀ ਬਣੀਏ, ਜ਼ਬਾਨੀ ਕਲਾਮੀ ਨਾ ਬਣੀਏ, ਮਨੋਂ ਬਣੀਏ। ਮਨ ਬਹੁਤ ਠੰਡਾ ਸ਼ਾਂਤ ਤੇ ਫਿਰ ਸੁਖੀ ਰਹਿੰਦਾ। ਤੇ ਨਾਲ ਇਹ ਵੀ ਮੈਂ ਬੇਨਤੀ ਕਰਾਂਗਾ, ਧਰਮਾਂ ਦੇ ਅਸੂਲ ਆਪਣੇ ਆਪ ਨੂੰ ਡਿਸਪਲਿਨ ਲਿਆਉਣ ਵਿੱਚ ਮਦਦ ਕਰਦੇ ਨੇ। ਕੁਝ ਰੂਲਸ ਹਨ ਜਿਹੜੀ ਆਪਣੀ ਲਾਈਫ ਦੇ ਵਿੱਚ ਸਾਨੂੰ ਫੋਲੋ ਕਰਕੇ ਜ਼ਿੰਦਗੀ ਜਿਉਣੀ ਆ ਜਾਂਦੀ ਹੈ, ਮੈਂ ਡਿਸਪਲਿਨ ਫੋਲੋ ਕਰ ਸਕਦਾ। ਸੋ ਧਰਮਾਂ ਦੇ ਅਸੂਲਾਂ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਕਰਕੇ ਮਨ ਪਿੱਛੇ ਲੱਗਣਾ ਸਿੱਖਦਾ, ਮਨ ਸੇਵਕ ਬਣਨਾ ਸਿੱਖਦਾ, ਮਨ ਲਾਈਨ 'ਚ ਲੱਗਣਾ ਸਿੱਖਦਾ, ਡਿਸਪਲਿਨ ਵਿੱਚ ਮਨ ਆ ਜਾਂਦਾ। ਇਸ ਕਰਕੇ ਆਪਣੇ ਮਨ ਤੇ ਆਪਾਂ ਕੰਮ ਕਰੀਏ। ਤੇ ਨਵੇਂ ਸਾਲ 'ਚ ਮੈਂ ਇਹ ਬੇਨਤੀ ਕਰਾਂਗਾ ਆਪਣੇ ਤਜਰਬੇ ਨਾਲ, ਮੈਂ ਪਿਛਲੇ ਤਿੰਨ ਕੁ ਸਾਲ ਤੋਂ ਕਾਫੀ ਮੈਡੀਟੇਸ਼ਨ ਦੇ ਕਨਸੈਪਟ ਨੂੰ ਸਮਝਿਆ ਤੇ ਬਾਰੀਕੀ ਨਾਲ ਇਹਦੇ ਤੇ ਕੰਮ ਕੀਤਾ। ਕੈਂਪ ਵੀ ਲਾਏ ਐ, ਪੰਜ ਕੁ ਸੌ ਦੇ ਨੇੜੇ ਤੇੜੇ ਬੰਦਿਆਂ ਨੂੰ ਕੈਂਪ ਵੀ ਕਰਾ ਦਿੱਤਾ ਹੋਣਾ। ਮੈਨੂੰ ਨਹੀਂ ਪਤਾ ਉਹਨਾਂ ਦੀ ਜ਼ਿੰਦਗੀ 'ਚ ਕੀ ਚੇਂਜ ਆਇਆ, ਪਰ ਉਹਨਾਂ ਨੇ ਜੋ ਇੱਥੇ ਰਹਿ ਕੇ ਐਕਸਪੀਰੀਅੰਸ ਕੀਤਾ ਉਹ ਮੈਨੂੰ ਪਤਾ ਹੈ। ਸੱਚੀ ਬੜਾ ਆਨੰਦ ਮਿਲਿਆ ਸੀ, ਬੜਾ ਰਸ ਬਣਿਆ ਸੀ। ਤੇ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਵੱਡਾ ਬਦਲਾਵ ਵੇਖਿਆ। ਜੇ ਕੋਈ ਬੰਦਾ ਕਵੇ ਭਾਈ ਰਣਜੀਤ ਸਿੰਘ ਜੀ ਮੈਡੀਟੇਸ਼ਨ ਕੀ ਕਰਦਾ ਹੈ, ਤਾਂ ਮੈਂ fatehgarhsahib ਵੱਲ ਹੱਥ ਕਰਕੇ ਕਹੂੰਗਾ ਸਮਾਗਮ ਵੇਖਿਆ ਸੀ? ਕਹਿਣਗੇ ਹਾਂ। ਮੈਂ ਕਹਾਂਗਾ ਇਹ ਕਰਦਾ ਹੈ। ਮਨ ਭਰਿਆ ਰਹਿੰਦਾ ਹੈ, ਮਨ ਪ੍ਰੇਮ 'ਚ ਰਹਿੰਦਾ ਹੈ।
ਕੋਸ਼ਿਸ਼ ਕਰੋ ਕਿ ਇੱਕ ਵਾਰ ਜ਼ਰੂਰ ਮੈਡੀਟੇਸ਼ਨ ਕਰਨਾ ਸਿੱਖੋ। ਸਿੱਖਣਾ ਕੀ ਹੈ, ਬਹੁਤ ਸੌਖੇ ਮਾਰਗ ਨੇ। ਪੁਰਾਣਾ ਮੈਂ ਸਿੱਖਿਆ ਹੋਇਆ ਹੁਣ ਜ਼ਿਆਦਾ ਲਾਗੂ ਕੀਤਾ ਜ਼ਿੰਦਗੀ 'ਚ, ਇਹਦੇ ਤੇ ਬਹੁਤ ਬੇਨਤੀਆਂ ਕੀਤੀਆਂ। ਤੁਸੀਂ ਮੈਡੀਟੇਸ਼ਨ ਕਰਨਾ ਇੰਨਾ ਹੀ ਸਿੱਖ ਲਓ ਨਾ ਕਿ ਮੈਂ ਬਸ ਬਿਨਾਂ ਹਿੱਲੇ ਬਹਿਣਾ, ਕੁਛ ਵੀ ਨਹੀਂ ਕਰਨਾ।